ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ ਪੰਜ ਨਵੰਬਰ ਨੂੰ ਰਾਸ਼ਟਰਪਤੀ ਚੋਣਾਂ ਹੋਣੀਆਂ ਨੇ ਤੇ ਅਮਰੀਕੀ ਵੋਟਰ ਆਪਣਾ ਅਗਲਾ ਰਾਸ਼ਟਰਪਤੀ ਚੁਣਨ ਲਈ ਵੋਟ ਕਰਨਗੇ। ਅਮਰੀਕੀ ਰਾਸ਼ਟਰਪਤੀ ਚੋਣ ਦੇ ਨਤੀਜੇ ਬਹੁਤ ਖਾਸ ਹੋਣਗੇ, ਕਿਉਂਕਿ ਜੇਕਰ ਕਮਲਾ ਹੈਰਿਸ ਜਿੱਤ ਜਾਂਦੀ ਹੈ ਤਾਂ ਅਮਰੀਕਾ ਨੂੰ ਪਹਿਲੀ ਮਹਿਲਾ ਰਾਸ਼ਟਰਪਤੀ ਮਿਲੇਗੀ। ਉੱਥੇ ਹੀ ਜੇਕਰ ਡੋਨਲਡ ਟਰੰਪ ਜਿੱਤਦੇ ਨੇ ਤਾਂ ਇਹ ਉਹਨਾਂ ਦਾ ਦੂਜਾ ਕਾਰਜਕਾਲ ਹੋਵੇਗਾ। ਹਾਲਾਂਕਿ ਚੋਣ ਨਤੀਜਿਆਂ ਤੋਂ ਪਹਿਲਾਂ ਆ ਰਹੇ ਸਰਵੇਖਣ ਤੇ ਨਜ਼ਰ ਮਾਰੀਏ ਤਾਂ ਡੈਮੋਕ੍ਰੈਟਿਕ ਉਮੀਦਵਾਰ ਕਮਲਾ ਹੈਰਿਸ ਆਪਣੇ ਵਿਰੋਧੀ ਡੋਨਲਡ ਟਰੰਪ ਤੋਂ ਕਾਫੀ ਅੱਗੇ ਨੇ। ਕਰੀਬ ਦੋ ਮਹੀਨਿਆਂ 'ਚ ਟਰੰਪ ਤੇ ਦੋ ਵਾਰ ਜਾਨਲੇਵਾ ਹਮਲਾ ਕਰਨ ਦੀਆਂ ਕੋਸ਼ਿਸ਼ਾਂ ਹੋ ਚੁੱਕੀਆਂ ਨੇ, ਪਰ ਅਮਰੀਕੀ ਰਾਸ਼ਟਰਪਤੀ ਚੋਣ ਸਰਵੇਖਣ 'ਚ ਕੋਈ ਖਾਸ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ। ਨਿਊਯਾਰਕ ਟਾਈਮਜ਼ ਦੇ ਅਨੁਸਾਰ ਕਮਲਾ ਹੈਰਿਸ ਔਸਤ ਰਾਸ਼ਟਰੀ ਪੋਲਿੰਗ 'ਚ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਤੋਂ ਚਾਰ ਅੰਕ ਅੱਗੇ ਨੇ। ਨਿਊਯਾਰਕ ਟਾਈਮਜ਼ ਮੁਤਾਬਕ ਜੇਕਰ ਦੇਸ਼ ਭਰ ਦੇ ਕਈ ਸਰਵੇਖਣਾਂ ਦਾ ਔਸਤਨ ਲਿਆ ਜਾਵੇ ਤਾਂ ਕਮਲਾ ਹੈਰਿਸ ਨੂੰ ਪੰਜਾਹ ਫੀਸਦ ਵੋਟਰਾਂ ਦਾ ਸਮਰਥਨ ਮਿਲਦਾ ਨਜ਼ਰ ਆ ਰਿਹਾ ਹੈ, ਜਦਕਿ ਡੋਨਲਡ ਟਰੰਪ ਨੂੰ ਛਿਆਲੀ ਫੀਸਦ ਲੋਕਾਂ ਦਾ ਸਮਰਥਨ ਹਾਸਲ ਹੈ। A B C news ਦੇ ਰਾਸ਼ਟਰੀ ਸਰਵੇਖਣ 'ਚ ਕਮਲਾ ਹੈਰਿਸ ਡੋਨਲਡ ਟਰੰਪ ਤੋਂ ਅੱਗੇ ਨੇ, ਹਾਲਾਂਕਿ ਇੱਥੇ ਦੋਵਾਂ ਵਿਚਕਾਰ ਦੂਰੀ ਥੋੜ੍ਹੀ ਘੱਟ ਹੈ। ਹੈਰਿਸ ਨੂੰ ਜਿੱਥੇ ਅਠਤਾਲੀ ਫੀਸਦ ਵੋਟ ਮਿਲਦੇ ਨਜ਼ਰ ਆ ਰਹੇ ਨੇ, ਉੱਥੇ ਹੀ ਇਸ ਸਰਵੇ 'ਚ ਟਰੰਪ ਨੂੰ ਪੰਤਾਲੀ ਫੀਸਦ ਵੋਟ ਮਿਲਦੇ ਨਜ਼ਰ ਆ ਰਹੇ ਨੇ। ਹੁਣ ਜਦੋਂ ਰਾਸ਼ਟਰਪਤੀ ਚੋਣਾਂ ਲਈ ਸਿਰਫ ਡੇਢ ਮਹੀਨਾ ਬਚਿਆ ਹੈ ਤਾਂ ਸਰਵੇਖਣਾਂ ਦੇ ਨਤੀਜੇ ਰਿਪਬਲਿਕਨ ਪਾਰਟੀ ਤੇ ਡੋਨਲਡ ਟਰੰਪ ਲਈ ਚੰਗੇ ਸੰਕੇਤ ਨਹੀਂ ਹਨ। ਜੇ ਐਲ ਪਾਰਟਨਰਜ਼ ਅਤੇ ਡੇਲੀ ਮੇਲ ਦੇ ਤਾਜ਼ਾ ਸਰਵੇਖਣ 'ਚ ਇੱਕ ਹਜ਼ਾਰ ਸੰਭਾਵੀ ਵੋਟਰਾਂ ਨੇ ਹਿੱਸਾ ਲਿਆ। ਇਹ ਸਰਵੇਖਣ ਗਿਆਰਾਂ ਤੋਂ ਸੋਲਾਂ ਸਤੰਬਰ ਦਰਮਿਆਨ ਕੀਤਾ ਗਿਆ ਸੀ। ਇਸ ਦੇ ਨਤੀਜਿਆਂ ਮੁਤਾਬਕ ਕਮਲਾ ਹੈਰਿਸ ਨੂੰ ਤਰਤਾਲੀ ਫੀਸਦ ਵੋਟਾਂ ਮਿਲੀਆਂ ਨੇ, ਜਦਕਿ ਟਰੰਪ ਨੂੰ ਬਤਾਲੀ ਫੀਸਦ ਵੋਟਾਂ ਮਿਲੀਆਂ ਨੇ। ਹਾਲਾਂਕਿ ਇਹ ਅੰਤਰ ਬਹੁਤ ਘੱਟ ਹੈ, ਜਿਸ ਨੂੰ ਆਉਣ ਵਾਲੇ ਦਿਨਾਂ 'ਚ ਘੱਟ ਕੀਤਾ ਜਾ ਸਕਦਾ ਹੈ। ਜੇਕਰ ਇਹਨਾਂ ਸਰਵੇਖਣਾਂ ਦੇ ਅੰਕੜਿਆਂ ਨੂੰ ਨਤੀਜਿਆਂ 'ਚ ਬਦਲਿਆ ਜਾਵੇ ਤਾਂ ਕਮਲਾ ਹੈਰਿਸ ਨੂੰ ਚੋਣਾਂ 'ਚ ਆਸਾਨੀ ਨਾਲ ਬਹੁਮਤ ਮਿਲ ਜਾਵੇਗਾ। ਅਮਰੀਕੀ ਰਾਸ਼ਟਰਪਤੀ ਚੋਣਾਂ ਜਿੱਤਣ ਲਈ ਦੋ ਸੌ ਸੱਤਰ ਇਲੈਕਟੋਰਲ ਕਾਲਜ ਦੀ ਲੋੜ ਪੈਂਦੀ ਹੈ। ਇਸ ਲਈ ਜੇਕਰ ਵੋਟਰਾਂ ਦਾ ਮੂਡ ਅਜਿਹਾ ਹੀ ਰਿਹਾ ਤਾਂ ਕਮਲਾ ਹੈਰਿਸ ਨੂੰ ਤਿੰਨ ਸੌ ਅੱਠ ਇਲੈਕਟੋਰਲ ਕਾਲਜ ਵੋਟਾਂ ਮਿਲਣਗੀਆਂ। ਇਸ ਦੇ ਨਾਲ ਹੀ ਜੇਕਰ ਚੋਣਾਂ ਜ਼ਮੀਨੀ ਹਕੀਕਤ ਨੂੰ ਸਮਝਣ 'ਚ ਸਫਲ ਨਹੀਂ ਹੁੰਦੀਆਂ ਤਾਂ ਟਰੰਪ ਦੂਜੀ ਵਾਰ ਸਰਕਾਰ ਬਣਾ ਸਕਦੇ ਨੇ। ਆਗਾਮੀ ਰਾਸ਼ਟਰਪਤੀ ਚੋਣਾਂ 'ਚ ਅਮਰੀਕਾ 'ਚ ਪ੍ਰਵਾਸੀਆਂ ਦਾ ਮੁੱਦਾ ਵੀ ਜ਼ੋਰ ਫੜਦਾ ਜਾ ਰਿਹਾ ਹੈ। ਅਮਰੀਕਾ 'ਚ immigration ਇੱਕ ਗੰਭੀਰ ਮੁੱਦਾ ਬਣਿਆ ਹੋਇਆ ਹੈ। ਅਮਰੀਕਾ 'ਚ ਸ਼ਰਨ ਮੰਗਣ ਵਾਲਿਆਂ 'ਚ ਵੱਡੀ ਗਿਣਤੀ 'ਚ ਭਾਰਤੀ ਨੇ, ਇਸ ਲਈ ਆਉਣ ਵਾਲੀਆਂ ਚੋਣਾਂ ਅਤੇ ਨਤੀਜਿਆਂ ਤੇ ਵੀ ਭਾਰਤੀ ਨਜ਼ਰ ਰੱਖ ਰਹੇ ਨੇ। ਇਹ ਲਗਭਗ ਤੈਅ ਹੈ ਕਿ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਕਮਲਾ ਹੈਰਿਸ ਜਾਂ ਡੋਨਲਡ ਟਰੰਪ ਮਾਈਗ੍ਰੇਸ਼ਨ ਮੁੱਦੇ ਦੇ ਉੱਤੇ ਉਪਾਵਾਂ ਦਾ ਐਲਾਨ ਕਰ ਸਕਦੇ ਨੇ, ਜਿਸ ਨਾਲ ਮੈਕਸੀਕੋ ਰਾਹੀਂ ਗੈਰਕਾਨੂੰਨੀ ਐਂਟਰੀ ਲੈਣ ਵਾਲੇ ਭਾਰਤੀ ਨਾਗਰਿਕਾਂ ਲਈ ਖਤਰਾ ਵੱਧ ਸਕਦਾ ਹੈ। ਇਸ ਸੰਭਾਵਨਾ ਦੇ ਮੱਦੇਨਜ਼ਰ ਮੈਕਸੀਕੋ ਸਥਿਤ ਭਾਰਤੀ ਦੂਤਾਵਾਸ ਨੇ ਵੀ ਅਮਰੀਕਾ ਜਾਣ ਦੇ ਚਾਹਵਾਨ ਭਾਰਤੀਆਂ ਲਈ ਦਸ ਸਤੰਬਰ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ।
ਐਡਵਾਈਜ਼ਰੀ 'ਚ ਕਿਹਾ ਗਿਆ ਹੈ ਕਿ ਪ੍ਰਵਾਸੀਆਂ ਦੀ ਗਿਣਤੀ ਤੇਜ਼ੀ ਨਾਲ ਵਧੀ ਹੈ, ਜਿਸ ਨਾਲ ਮੈਕਸੀਕੋ ਭਾਰਤੀਆਂ ਲਈ ਇੱਕ ਮਹੱਤਵਪੂਰਨ ਕੇਂਦਰ ਬਣ ਗਿਆ ਹੈ। ਪਿਊ ਰਿਸਰਚ ਸੈਂਟਰ ਦੀ ਰਿਪੋਰਟ 'ਚ ਕਿਹਾ ਗਿਆ ਹੈ ਕਿ ਅਮਰੀਕਾ 'ਚ ਸੱਤ ਲੱਖ ਪੱਚੀ ਹਜ਼ਾਰ ਅਣਅਧਿਕਾਰਤ ਭਾਰਤੀ ਪ੍ਰਵਾਸੀ ਨੇ, ਜੋ ਕਿ ਮੈਕਸੀਕੋ ਤੇ ਅਲ ਸਲਵਾਡੋਰ ਤੋਂ ਬਾਅਦ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦਾ ਤੀਜਾ ਸਭ ਤੋਂ ਵੱਡਾ ਸਮੂਹ ਹੈ। ਦਰਅਸਲ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਦਾਖਲ ਹੋਣ ਦੀ ਚਾਹ ਰੱਖਣ ਵਾਲੇ ਲੋਕਾਂ ਨੂੰ ਤਸਕਰ ਪਹਿਲਾਂ ਪਨਾਮਾ, ਕੋਸਟਾਰੀਕਾ, ਅਲ ਸਲਵਾਡੋਰ ਜਾਂ ਗੁਆਟੇਮਾਲਾ ਵਰਗੇ ਆਸਾਨ ਵੀਜ਼ਾ ਨਿਯਮਾਂ ਵਾਲੇ ਦੇਸ਼ਾਂ 'ਚ ਭੇਜਦੇ ਨੇ। ਇੱਥੋਂ ਇਹ ਪ੍ਰਵਾਸੀ ਲੰਬੀ ਯਾਤਰਾ ਲਈ ਰਵਾਨਾ ਹੁੰਦੇ ਨੇ। ਮੋਟੀ ਰਕਮ ਅਦਾ ਕਰਨ ਤੋਂ ਬਾਅਦ ਉਹਨਾਂ ਨੂੰ ਅਮਰੀਕਾ ਦੀ ਸਰਹੱਦ 'ਚ ਦਾਖਲ ਕਰਵਾਇਆ ਜਾਂਦਾ ਹੈ। ਅਮਰੀਕੀ ਚੋਣਾਂ 'ਚ ਗੈਰ ਕਾਨੂੰਨੀ ਪ੍ਰਵਾਸ ਇੱਕ ਅਹਿਮ ਮੁੱਦਾ ਹੈ। ਸਪੂਟਨਿਕ ਇੰਡੀਆ ਨਾਲ ਗੱਲਬਾਤ ਕਰਦਿਆਂ ਵਿਦੇਸ਼ ਨੀਤੀ ਦੇ ਮਾਹਿਰ ਡਾਕਟਰ ਸੁਵਰੋਕਮਲ ਦੱਤਾ ਨੇ ਕਿਹਾ ਕਿ ਮੈਕਸੀਕੋ ਤੋਂ ਗੈਰ ਕਾਨੂੰਨੀ ਪ੍ਰਵਾਸ ਅਮਰੀਕੀ ਚੋਣ ਬਹਿਸ 'ਚ ਅਹਿਮ ਮੁੱਦਾ ਹੈ। ਡੈਮੋਕ੍ਰੇਟਸ ਤੇ ਰਿਪਬਲਿਕਨ ਦੋਵੇਂ ਹੀ ਇਸ ਨੂੰ ਤਰਜੀਹ ਦੇ ਰਹੇ ਨੇ ਤੇ ਦੋਵੇਂ ਹੀ ਮੈਕਸੀਕੋ ਤੋਂ ਗੈਰ ਕਾਨੂੰਨੀ ਪ੍ਰਵਾਸ ਵਿਰੁੱਧ ਸਖਤ ਨੀਤੀ ਦੇ ਸੰਕੇਤ ਦੇ ਰਹੇ ਨੇ। ਦੱਤਾ ਨੇ ਜ਼ੋਰ ਦੇ ਕੇ ਕਿਹਾ ਕਿ ਮਾਈਗ੍ਰੇਸ਼ਨ ਨਾਲ ਨਜਿੱਠਣ ਲਈ ਮੈਕਸੀਕੋ ਅਤੇ ਸੰਯੁਕਤ ਰਾਜ ਅਮਰੀਕਾ ਦਾ ਨਜ਼ਰੀਆ ਵੱਖ-ਵੱਖ ਹੈ। ਮੈਕਸੀਕੋ ਪ੍ਰਵਾਸ ਦੇ ਮੁੱਦਿਆਂ ਨੂੰ ਅੰਤਰਰਾਸ਼ਟਰੀ ਕਾਨੂੰਨਾਂ ਤੇ ਸੰਧੀਆਂ ਦੁਆਰਾ ਹੱਲ ਕਰਨ ਨੂੰ ਤਰਜੀਹ ਦਿੰਦਾ ਹੈ, ਨਾ ਕਿ ਜ਼ਬਰਦਸਤੀ ਉਪਾਵਾਂ ਰਾਹੀਂ। ਇਸ ਦੇ ਉਲਟ ਅਮਰੀਕਾ 'ਚ ਕੁਝ ਲੋਕ ਗੈਰ ਕਾਨੂੰਨੀ ਪ੍ਰਵਾਸ ਨੂੰ ਆਪਣੀ ਆਰਥਿਕਤਾ ਅਤੇ ਸਮਾਜਿਕ ਤਾਣੇ-ਬਾਣੇ ਲਈ ਖਤਰੇ ਵਜੋਂ ਦੇਖਦੇ ਨੇ, ਜਿਸ ਨਾਲ ਦੋਵੇਂ ਸਿਆਸੀ ਪਾਰਟੀਆਂ ਨੇ ਸਖਤ ਨੀਤੀਆਂ ਬਣਾਉਣ ਤੇ ਜ਼ੋਰ ਦਿੱਤਾ ਹੈ। ਅਮਰੀਕਾ ਸ਼ਰਨ ਦੇਣ 'ਚ ਸਖਤੀ ਕਰਦਾ ਜਾਪਦਾ ਹੈ, ਪਰ ਉਸ ਨੇ ਗੁਰਪਤਵੰਤ ਸਿੰਘ ਪੰਨੂ ਨੂੰ ਭਾਰਤ ਸਰਕਾਰ ਵੱਲੋਂ ਅੱਤਵਾਦੀ ਐਲਾਨੇ ਜਾਣ ਦੇ ਬਾਵਜੂਦ ਸ਼ਰਨ ਦਿੱਤੀ ਹੋਈ ਹੈ। ਦੱਤਾ ਦਾ ਕਹਿਣਾ ਹੈ ਕਿ biden ਨੇ ਪੱਛਮੀ ਏਸ਼ੀਆ ਤੋਂ ਪਨਾਹ ਮੰਗਣ ਵਾਲਿਆਂ ਪ੍ਰਤੀ ਵਧੇਰੇ ਉਦਾਰਤਾ ਦਿਖਾਈ। ਉਸ ਤੋਂ ਪਹਿਲਾਂ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਪ੍ਰਵਾਸ ਅਤੇ ਸ਼ਰਨ ਦੇ ਮੁੱਦਿਆਂ ਤੇ ਬਹੁਤ ਸਖਤ ਰੁਖ ਅਪਣਾਇਆ ਸੀ। ਦੱਤਾ ਨੇ ਕਿਹਾ ਕਿ ਜੇਕਰ ਟਰੰਪ ਸੱਤਾ 'ਚ ਵਾਪਸ ਆਉਂਦੇ ਨੇ ਤਾਂ ਉਹਨਾਂ ਦੀ immigration ਨੀਤੀ ਪਹਿਲਾਂ ਨਾਲੋਂ ਵੀ ਜ਼ਿਆਦਾ ਸਖਤ ਹੋ ਸਕਦੀ ਹੈ। ਮੈਕਸੀਕੋ ਦੀ ਸਰਹੱਦ ਤੇ ਫਸੇ ਭਾਰਤੀ ਲੋਕਾਂ ਨੂੰ ਉਹਨਾਂ ਦੀ ਵਾਪਸੀ ਲਈ ਡਿਪੋਰਟ ਕੀਤਾ ਜਾ ਸਕਦਾ ਹੈ ਜਾਂ ਫਿਰ ਉਹਨਾਂ ਨੂੰ ਹਿਰਾਸਤ ਕੇਂਦਰਾਂ 'ਚ ਰੱਖਿਆ ਜਾ ਸਕਦਾ ਹੈ। ਦੱਤਾ ਨੇ ਸੁਝਾਅ ਦਿੱਤਾ ਕਿ ਭਾਰਤ ਸਰਕਾਰ ਨੂੰ ਮੈਕਸੀਕੋ ਰਾਹੀਂ ਭਾਰਤ ਤੋਂ ਅਮਰੀਕਾ 'ਚ ਗੈਰ ਕਾਨੂੰਨੀ ਪ੍ਰਵਾਸ ਬਾਰੇ ਵਧੇਰੇ ਚੌਕਸ ਰਹਿਣਾ ਚਾਹੀਦਾ ਹੈ, ਕਿਉਂਕਿ ਭਾਰਤ, ਪਾਕਿਸਤਾਨ, ਬੰਗਲਾਦੇਸ਼ ਵਰਗੇ ਦੇਸ਼ਾਂ ਦੇ ਲੋਕਾਂ ਦੇ ਹਿਰਾਸਤ ਕੇਂਦਰਾਂ 'ਚ ਨਜ਼ਰਬੰਦ ਹੋਣ ਦੀਆਂ ਬਹੁਤ ਸਾਰੀਆਂ ਉਦਾਹਰਣਾਂ ਨੇ। ਅਮਰੀਕਾ 'ਚ ਨਵੰਬਰ 'ਚ ਚੋਣਾਂ ਹੋਣ ਜਾ ਰਹੀਆਂ ਨੇ। ਕਮਲਾ ਹੈਰਿਸ ਤੇ ਡੋਨਾਲਡ ਟਰੰਪ ਇੱਕ ਦੂਜੇ ਦੇ ਆਹਮੋ ਸਾਹਮਣੇ ਚੋਣ ਮੈਦਾਨ 'ਚ ਨੇ। ਦੋਵੇਂ ਨੇਤਾ ਹੁਣ ਤੱਕ ਆਪਣੀਆਂ ਕੁਝ ਆਰਥਿਕ ਨੀਤੀਆਂ ਦਾ ਐਲਾਨ ਕਰ ਚੁੱਕੇ ਨੇ, ਜਿਨ੍ਹਾਂ ਬਾਰੇ ਮਾਹਿਰ ਆਪਣੀ ਰਾਏ ਜ਼ਾਹਰ ਕਰ ਰਹੇ ਨੇ। ਇਸ ਦੌਰਾਨ ਹੇਜ ਫੰਡ ਅਰਬਪਤੀ ਨੇ ਵੀ ਘੋਸ਼ਣਾ ਕਰ ਦਿੱਤੀ ਹੈ ਕਿ ਜੇਕਰ ਕਮਲਾ ਹੈਰਿਸ ਜਿੱਤ ਜਾਂਦੀ ਹੈ ਤਾਂ ਉਹ ਆਪਣਾ ਪੈਸਾ ਮਾਰਕੀਟ ਤੋਂ ਬਾਹਰ ਕੱਢ ਲਵੇਗਾ। ਇਸ ਚੋਣ 'ਚ ਕਈ ਮਸ਼ਹੂਰ ਹਸਤੀਆਂ ਤੇ ਦਿੱਗਜਾਂ ਨੇ ਪਹਿਲਾਂ ਹੀ ਆਪਣੇ ਆਪਣੇ ਉਮੀਦਵਾਰਾਂ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਜੌਨ ਪਾਲਸਨ ਦਾ ਕਹਿਣਾ ਹੈ ਕਿ ਡੈਮੋਕ੍ਰੈਟਿਕ ਉਮੀਦਵਾਰ ਦੀਆਂ ਆਰਥਿਕ ਨੀਤੀਆਂ ਨਿਵੇਸ਼ਕਾਂ ਨੂੰ ਡਰਾ ਰਹੀਆਂ ਨੇ। ਪਾਲਸਨ ਦਾ ਕਹਿਣਾ ਹੈ ਕਿ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਕਮਲਾ ਹੈਰਿਸ ਦੀ ਆਰਥਿਕਤਾ ਲਈ ਨੀਤੀਆਂ ਅਤੇ ਯੋਜਨਾਵਾਂ ਵੱਖਰੀਆਂ ਨੇ।
ਇੱਥੇ ਦੱਸਣਾ ਬਣਦਾ ਹੈ ਕਿ ਜੌਨ ਪਾਲਸਨ ਇੱਕ ਮਸ਼ਹੂਰ ਅਮਰੀਕੀ ਹੇਜ ਫੰਡ ਦਾ ਮੈਨੇਜਰ ਹੈ। ਅਮਰੀਕਾ 'ਚ ਹੁਣ ਹੇਜ ਫੰਡ ਅਰਬਪਤੀ ਅਤੇ ਟਰੰਪ ਦੇ ਸਭ ਤੋਂ ਵੱਡੇ ਫੰਡਰੇਜ਼ਰ ਜੌਨ ਪਾਲਸਨ ਨੇ ਕਿਹਾ ਕਿ ਜੇਕਰ ਉਪ ਰਾਸ਼ਟਰਪਤੀ ਕਮਲਾ ਹੈਰਿਸ ਚੋਣ ਜਿੱਤ ਜਾਂਦੀ ਹੈ ਤਾਂ ਉਹ ਮਾਰਕੀਟ ਤੋਂ ਆਪਣਾ ਸਾਰਾ ਪੈਸਾ ਵਾਪਸ ਲੈ ਲਵੇਗਾ। ਸੰਨ ਦੋ ਹਜ਼ਾਰ ਸੱਤ 'ਚ ਜੌਨ ਪਾਲਸਨ ਪਾਲਸਨ ਐਂਡ ਕੰਪਨੀ ਦੇ ਸੰਸਥਾਪਕ ਬਣੇ, ਜੋ ਕਿ ਸਬ ਪ੍ਰਾਈਮ ਮਾਰਗੇਜਾਂ ਵਿਰੁੱਧ ਆਪਣੇ ਮੁਨਾਫੇ ਦੀ ਸੱਟੇਬਾਜ਼ੀ ਲਈ ਜਾਣਿਆ ਜਾਂਦਾ ਹੈ। ਇੱਕ ਫੌਕਸ ਬਿਜ਼ਨਸ ਸ਼ੋਅ 'ਚ ਉਹ ਪ੍ਰਗਟ ਹੋਇਆ। ਟੀਵੀ ਦੇ ਸ਼ੋਅ ਦੇ ਦੌਰਾਨ ਹੋਸਟ ਲਿਜ਼ ਕਲੇਮੈਨ ਨੇ ਉਸ ਨੂੰ ਪੁੱਛਿਆ ਕਿ ਉਹ ਅਗਲੇ ਵੱਡੇ ਬੱਲੇ ਦੇ ਰੂਪ 'ਚ ਕੀ ਦੇਖਦੇ ਨੇ, ਜਿਸ ਦੇ ਜਵਾਬ 'ਚ ਉਹ ਅਗਲੀ ਵੱਡੀ ਹਿੱਟ ਵਜੋਂ ਕਿਸ ਨੂੰ ਦੇਖਦੇ ਨੇ, ਤਾਂ ਉਸ ਨੇ ਫਿਰ ਕਿਹਾ ਕਿ ਇਹ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਕੌਣ ਵਾਈਟ ਹਾਊਸ ਤੱਕ ਪਹੁੰਚਦਾ ਹੈ ਤੇ ਜੇ ਕਾਂਗਰਸ ਨੂੰ ਕੌਣ ਕੰਟਰੋਲ ਕਰਦਾ ਹੈ। ਜੇਕਰ ਕਮਲਾ ਹੈਰਿਸ ਚੁਣੀ ਜਾਂਦੀ ਹੈ ਅਤੇ ਟੈਕਸ ਯੋਜਨਾਵਾਂ ਤੇ ਹੋਰ ਆਰਥਿਕ ਯੋਜਨਾਵਾਂ ਨੂੰ ਲਾਗੂ ਕਰਦੀ ਹੈ ਜੋ ਉਸਨੇ ਦੱਸੀਆਂ ਹਨ, ਤਾਂ ਮੈਂ ਬਹੁਤ ਚਿੰਤਤ ਹੋਵਾਂਗਾ। ਪਾਲਸਨ ਦਾ ਕਹਿਣਾ ਹੈ ਕਿ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਕਮਲਾ ਹੈਰਿਸ ਦੀ ਆਰਥਿਕਤਾ ਲਈ ਬਹੁਤ ਵੱਖਰੀਆਂ ਯੋਜਨਾਵਾਂ ਨੇ। ਟਰੰਪ ਨੇ ਆਪਣੇ ਕਾਰਜਕਾਲ ਦੌਰਾਨ ਲਾਗੂ ਦੋ ਹਜ਼ਾਰ ਸਤਾਰਾਂ ਦੇ ਟੈਕਸ ਕਟੌਤੀਆਂ ਨੂੰ ਵਧਾਉਣਾ ਚਾਹੁੰਦੇ ਨੇ, ਪਰ ਕਮਲਾ ਹੈਰਿਸ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਇਸ ਤੋਂ ਇਲਾਵਾ ਕਮਲਾ ਹੈਰਿਸ ਨੇ ਕਾਰਪੋਰੇਟ ਟੈਕਸ ਇੱਕੀ ਫੀਸਦ ਤੋਂ ਵਧਾ ਕੇ ਅਠਾਈ ਫੀਸਦ ਕਰਨ ਦੀ ਤਜਵੀਜ਼ ਰੱਖੀ ਹੈ ਤੇ ਉਹ ਪੂੰਜੀ ਲਾਭ ਵੀ ਵੀਹ ਫੀਸਦ ਤੋਂ ਵਧਾ ਕੇ ਅਠਾਈ ਫੀਸਦ ਕਰਨਾ ਚਾਹੁੰਦੀ ਹੈ। ਪਾਲਸਨ ਨੇ ਹਾਲਾਂਕਿ ਸੌ ਮਿਲੀਅਨ ਡਾਲਰ ਜਾਂ ਇਸ ਤੋਂ ਵੱਧ ਦੀ ਕਮਾਈ ਕਰਨ ਵਾਲੇ ਵਿਅਕਤੀਆਂ ਲਈ ਗੈਰ-ਵਾਜਬ ਲਾਭਾਂ ਦੇ ਪੱਚੀ ਫੀਸਦ ਟੈਕਸ ਦੇ ਅਰਬਪਤੀਆਂ ਕਮਲਾ ਹੈਰਿਸ ਦੇ ਪ੍ਰਸਤਾਵ ਵੱਲ ਇਸ਼ਾਰਾ ਕਰਦੇ ਹੋਏ ਚਿੰਤਾ ਜ਼ਾਹਰ ਕੀਤੀ ਅਤੇ ਭਵਿੱਖਬਾਣੀ ਕੀਤੀ ਕਿ ਜੇਕਰ ਇਹ ਲਾਗੂ ਹੁੰਦਾ ਹੈ ਤਾਂ ਸ਼ੇਅਰਾਂ ਨੂੰ ਨੁਕਸਾਨ ਹੋਵੇਗਾ। ਬੌਂਡ, ਘਰ ਅਤੇ ਲਗਭਗ ਹਰ ਚੀਜ਼ ਕਲਾ ਵੱਡੇ ਪੱਧਰ ਤੇ ਵਿਕ ਜਾਵੇਗੀ ਤੇ ਪਾਲਸਨ ਸੋਚਦਾ ਹੈ ਕਿ ਇਸ ਨਾਲ ਬਾਜ਼ਾਰਾਂ ਨੂੰ ਕ੍ਰੈਸ਼ ਹੋਣਾ ਹੋਵੇਗਾ ਅਤੇ ਬਹੁਤ ਤੇਜ਼ੀ ਨਾਲ ਮੰਦੀ ਵੱਲ ਮੁਲਕ ਨੂੰ ਲੈ ਜਾਵੇਗਾ। ਹਾਲਾਂਕਿ ਕਲੇਮੈਨ ਨੇ ਕੁਝ ਲੋਕ ਜੋ ਬਰਾਕ obama, ਡੋਨਲਡ ਟਰੰਪ ਤੇ joe biden ਵਰਗੇ ਪਿਛਲੇ ਰਾਸ਼ਟਰਪਤੀਆਂ ਦੀਆਂ ਨੀਤੀਆਂ ਤੋਂ ਚਿੰਤਤ ਸਨ, ਨੇ ਚੁਣੇ ਜਾਣ ਤੇ ਆਪਣਾ ਪੈਸਾ ਮਾਰਕੀਟ ਤੋਂ ਬਾਹਰ ਕੱਢ ਲਿਆ। ਹਾਲਾਂਕਿ ਇਹਨਾਂ ਸਾਰੇ ਲੋਕਾਂ ਦਾ ਇਹ ਫੈਸਲਾ ਵੱਡੀ ਗਲਤੀ ਸਾਬਤ ਹੋਇਆ ਸੀ। U S department of state ਵੱਲੋਂ ਅਕਤੂਬਰ ਦੋ ਹਜ਼ਾਰ ਚੌਵੀ ਦਾ ਵੀਜ਼ਾ ਬੁਲੇਟਿਨ ਜਾਰੀ ਕਰ ਦਿੱਤਾ ਗਿਆ ਹੈ। ਇਸ ਮਹੀਨੇ ਵੀ ਕੁਝ ਖਾਸ ਹਿਲਜੁਲ ਦੇਖਣ ਨੂੰ ਨਹੀਂ ਮਿਲੀ। ਅਮਰੀਕਾ ਦੇ ਜਿਹੜੇ ਸਿਟੀਜ਼ਨ ਨਾਗਰਿਕਾਂ ਵੱਲੋਂ ਭਾਰਤ 'ਚ ਰਹਿ ਰਹੇ ਆਪਣੇ ਭੈਣਾਂ ਭਰਾਵਾਂ ਨੂੰ ਐਫ ਫੋਰ ਕੈਟਾਗਰੀ ਲਈ ਅਪਲਾਈ ਕੀਤਾ ਤੇ ਭੈਣ ਭਰਾਵਾਂ ਤੇ ਬੱਚੇ ਜਿਹੜੇ ਇੱਕੀ ਸਾਲ ਤੋਂ ਘੱਟ ਨੇ, ਉਹਨਾਂ ਲਈ ਤਰੀਕ ਇੱਕ ਮਾਰਚ ਦੋ ਹਜ਼ਾਰ ਛੇ ਪਹੁੰਚ ਗਈ ਹੈ। ਯੂ ਐਸ ਸਿਟੀਜ਼ਨ ਦੇ ਵਿਆਹੇ ਹੋਏ ਬੱਚੇ ਤੇ ਉਹਨਾਂ ਦੇ ਅੱਗਿਓਂ ਛੋਟੇ ਬੱਚੇ, ਯਾਨੀ ਕਿ ਐਫ ਥ੍ਰੀ ਕੈਟਾਗਰੀ ਲਈ ਜਿਨ੍ਹਾਂ ਨੇ ਅਪਲਾਈ ਕੀਤਾ ਹੈ, ਉਹਨਾਂ ਦੀ ਤਰੀਕ ਇੱਕ ਅਪ੍ਰੈਲ ਦੋ ਹਜ਼ਾਰ ਦਸ ਤੇ ਸਥਿਰ ਹੈ। ਗ੍ਰੀਨ ਕਾਰਡ ਹੋਲਡਰ ਵੱਲੋਂ ਅਪਲਾਈ ਕੀਤੇ ਇੱਕੀ ਸਾਲ ਤੋਂ ਵੱਧ ਉਮਰ ਦੇ ਬੱਚੇ ਜੋ ਕਿ ਐਫ ਟੂ ਬੀ ਕੈਟਾਗਰੀ ਨਾਲ ਸੰਬੰਧਿਤ ਨੇ, ਅਰਜ਼ੀਕਾਰਾਂ ਦੀ ਉਡੀਕ ਮਿਤੀ ਇਸ ਵੇਲੇ ਇੱਕ ਮਈ ਦੋ ਹਜ਼ਾਰ ਸੋਲਾਂ ਚੱਲ ਰਹੀ ਹੈ।
ਗ੍ਰੀਨ ਕਾਰਡ ਹੋਲਡਰ ਪਤੀ ਪਤਨੀ ਦੇ ਇੱਕੀ ਸਾਲ ਤੋਂ ਘੱਟ ਬੱਚੇ ਜਿਹੜੇ ਕਿ ਐਫ ਟੂ ਏ ਕੈਟਾਗਰੀ 'ਚ ਆਉਂਦੇ ਨੇ, ਉਹਨਾਂ ਦੀ ਤਰੀਕ ਬਾਈ ਨਵੰਬਰ ਦੋ ਹਜ਼ਾਰ ਇੱਕੀ ਚੱਲ ਰਹੀ ਹੈ। ਅਮਰੀਕਨ ਸਿਟੀਜ਼ਨ ਦੇ ਅਣਵਿਆਹੇ ਬੱਚੇ ਜਿਹੜੇ ਕਿ ਇੱਕੀ ਸਾਲ ਤੋਂ ਵੱਧ ਨੇ, ਉਹਨਾਂ ਦੀ ਸਮਾਂ ਸੂਚੀ ਬਾਈ ਅਕਤੂਬਰ ਦੋ ਹਜ਼ਾਰ ਪੰਦਰਾਂ ਦਰਸਾ ਰਹੀ ਹੈ। ਨੈਸ਼ਨਲ ਵੀਜ਼ਾ ਸੈਂਟਰ ਵੱਲੋਂ ਇੰਟਰਵਿਊ ਦਾ ਸਮਾਂ ਐਫ ਫੋਰ ਕੈਟਾਗਰੀ ਲਈ ਪੰਦਰਾਂ ਜੂਨ ਦੋ ਹਜ਼ਾਰ ਛੇ ਤੋਂ ਪਹਿਲਾਂ ਅਪਲਾਈ ਹੋਏ ਅਰਜ਼ੀਕਾਰਾਂ ਤੋਂ ਪੇਪਰ ਮੰਗੇ ਜਾ ਰਹੇ ਨੇ। ਐਫ ਥ੍ਰੀ ਕੈਟਾਗਰੀ ਲਈ ਇੱਕ ਜੁਲਾਈ ਦੋ ਹਜ਼ਾਰ ਗਿਆਰਾਂ, ਐਫ ਟੂ ਬੀ ਕੈਟਾਗਰੀ ਲਈ ਇੱਕ ਜਨਵਰੀ ਦੋ ਹਜ਼ਾਰ ਸਤਾਰਾਂ, ਐਫ ਟੂ ਏ ਕੈਟਾਗਰੀ ਲਈ ਪੰਦਰਾਂ ਜੁਲਾਈ ਦੋ ਹਜ਼ਾਰ ਚੌਵੀ ਤੇ ਐਫ ਵਨ ਕੈਟਾਗਰੀ ਲਈ ਇੱਕ ਸਤੰਬਰ ਦੋ ਹਜ਼ਾਰ ਸਤਾਰਾਂ ਵਾਲਿਆਂ ਕੋਲੋਂ ਸਪੋਰਟਿੰਗ ਪੇਪਰ ਮੰਗਵਾਏ ਜਾ ਰਹੇ ਨੇ। ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਜੇ ਉਹ ਇਸ ਵਾਰ ਚੋਣ ਜਿੱਤ ਜਾਂਦੇ ਨੇ ਤਾਂ ਐੱਚ ਵਨ ਬੀ ਵੀਜ਼ਾ ਧਾਰਕਾਂ ਦੇ ਜੀਵਨ ਸਾਥੀਆਂ ਨੂੰ ਇੱਥੇ ਵਰਕ ਪਰਮਿਟ ਦੇਣ ਤੋਂ ਰੋਕਣਗੇ। ਇਸ ਦਾ ਅਸਰ ਭਾਰੀ ਗਿਣਤੀ 'ਚ ਅਮਰੀਕਾ 'ਚ ਰਹਿ ਰਹੇ ਭਾਰਤੀਆਂ ਤੇ ਪੈ ਸਕਦਾ ਹੈ। ਟਰੰਪ ਪ੍ਰਸ਼ਾਸਨ ਐੱਚ ਵਨ ਬੀ ਵੀਜ਼ਾ ਧਾਰਕਾਂ ਦੇ ਪਤੀ ਜਾਂ ਪਤਨੀ ਨੂੰ ਕੰਮ ਤੋਂ ਹਟਾਉਣ ਦੀ ਕੋਸ਼ਿਸ਼ ਕਰ ਸਕਦੇ ਨੇ। ਇਸ ਦੇ ਨਾਲ-ਨਾਲ ਪਤੀ ਜਾਂ ਪਤਨੀ ਦੇ ਪੱਕੇ ਹੋਣ ਦੀ ਪ੍ਰਕਿਰਿਆ 'ਚ ਵੀ ਦੇਰੀ ਕਰਵਾ ਸਕਦੇ ਨੇ ਤੇ ਹੋ ਸਕਦਾ ਹੈ ਕਿ ਉਹ ਐੱਚ ਵਨ ਬੀ ਵੀਜ਼ਾ ਧਾਰਕਾਂ ਅਤੇ ਉਹਨਾਂ ਦੇ ਜੀਵਨ ਸਾਥੀ ਦੇ ਅਮਰੀਕਾ 'ਚ ਦਾਖਲੇ ਨੂੰ ਵੀ ਰੋਕਣ ਦੀ ਕੋਸ਼ਿਸ਼ ਕਰਨ ਅਤੇ ਐੱਚ ਵਨ ਬੀ ਵੀਜ਼ੇ ਦੇ ਦਰਜੇ ਦੇ ਬਣੇ ਰਹਿਣ ਲਈ ਮਨਜ਼ੂਰੀ ਹਾਸਲ ਕਰਨਾ ਹੋਰ ਵੀ ਮੁਸ਼ਕਲ ਬਣਾ ਸਕਦੇ ਨੇ। ਟਰੰਪ ਪ੍ਰਸ਼ਾਸਨ ਦੀਆਂ ਨੀਤੀਆਂ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਦੀ ਪਹਿਲੀ ਤੋਂ ਹੀ ਉਡੀਕ ਕਰ ਰਹੇ ਬਿਨੈਕਾਰਾਂ ਨੂੰ ਵੀ ਪ੍ਰਭਾਵਿਤ ਕਰ ਸਕਦੇ ਨੇ ਤੇ ਪ੍ਰਤਿਭਾਸ਼ਾਲੀ ਵਿਗਿਆਨੀਆਂ ਤੇ ਇੰਜੀਨੀਅਰਸ ਲਈ ਰੁਕਾਵਟਾਂ ਪੈਦਾ ਕਰ ਸਕਦੀਆਂ ਨੇ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਪੰਦਰਾਂ ਚ obama ਪ੍ਰਸ਼ਾਸਨ ਨੇ ਐੱਚ ਵਨ ਬੀ ਵੀਜ਼ਾ ਧਾਰਕਾਂ ਦੇ ਜੀਵਨ ਸਾਥੀ ਨੂੰ ਅਮਰੀਕਾ 'ਚ ਕੰਮ ਕਰਨ ਦੀ ਆਗਿਆ ਦੇਣ ਲਈ ਇੱਕ ਨਿਯਮ ਜਾਰੀ ਕੀਤਾ ਸੀ। ਰੈਗੂਲੇਸ਼ਨ ਦੇ ਤਹਿਤ ਜੇਕਰ ਇੱਕ ਐੱਚ ਵਨ ਬੀ ਪੇਸ਼ੇਵਰ ਕੋਲ ਇੱਕ ਪ੍ਰਵਾਨਿਤ ਪ੍ਰਵਾਸੀ ਪਟੀਸ਼ਨ ਆਈ ਇੱਕ ਚਾਰ ਜ਼ੀਰੋ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਪ੍ਰਕਿਰਿਆ ਦਾ ਹਿੱਸਾ ਹੈ ਤਾਂ ਐੱਚ ਫੋਰ ਨਿਰਭਰ ਵਾਲੇ ਜੀਵਨ ਸਾਥੀ ਨੂੰ ਇੱਥੇ ਵਰਕ ਪਰਮਿਟ ਮਿਲ ਜਾਂਦਾ ਹੈ। ਪਰ ਹੁਣ ਟਰੰਪ ਦੇ ਬਿਆਨਾਂ ਨਾਲ ਹਜ਼ਾਰਾਂ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਖਾਲਿਸਤਾਨੀ ਕਾਰਕੁਨ ਗੁਰਪਤਵੰਤ ਸਿੰਘ ਪੰਨੂ ਨੇ ਭਾਰਤ ਖਿਲਾਫ ਨਿਊਯਾਰਕ ਦੀ ਅਦਾਲਤ 'ਚ ਮੁਕੱਦਮਾ ਦਾਇਰ ਕੀਤਾ ਹੈ। ਇਹ ਮੁਕੱਦਮਾ ਹਰਦੀਪ ਸਿੰਘ ਨਿੱਜਰ ਦੇ ਕਤਲ 'ਚ ਭਾਰਤ ਦੀ ਕਥਿਤ ਭੂਮਿਕਾ ਅਤੇ ਅਮਰੀਕਾ 'ਚ ਗੁਰਪਤਵੰਤ ਸਿੰਘ ਪੰਨੂ ਦੇ ਕਤਲ ਦੀ ਸਾਜ਼ਿਸ਼ 'ਚ ਭਾਰਤ ਦੇ ਕਥਿਤ ਤੌਰ ਤੇ ਸ਼ਾਮਲ ਹੋਣ ਨੂੰ ਲੈ ਕੇ ਦਾਇਰ ਕੀਤਾ ਗਿਆ ਹੈ। ਗੁਰਪਤਵੰਤ ਸਿੰਘ ਪੰਨੂ ਅਤੇ ਸਿੱਖਸ ਫਾਰ ਜਸਟਿਸ ਗਰੁੱਪ ਦਾ ਕਹਿਣਾ ਹੈ ਕਿ ਦੱਖਣੀ ਨਿਊਯਾਰਕ ਦੀ ਜ਼ਿਲ੍ਹਾ ਅਦਾਲਤ 'ਚ ਦਾਇਰ ਇਸ ਸਿਵਲ ਮੁਕੱਦਮੇ ਦਾ ਉਦੇਸ਼ ਹਰਦੀਪ ਸਿੰਘ ਨਿੱਜਰ ਦੇ ਕਤਲ ਅਤੇ ਉਸ ਤੋਂ ਕੁਝ ਮਹੀਨਿਆਂ ਬਾਅਦ ਅਮਰੀਕਾ 'ਚ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਰਚਣ 'ਚ ਕਥਿਤ ਸ਼ਮੂਲੀਅਤ ਲਈ ਭਾਰਤ ਸਰਕਾਰ ਨੂੰ ਜਵਾਬਦੇਹ ਬਣਾਉਣਾ ਹੈ। ਅਦਾਲਤ 'ਚ ਦੋਸ਼ ਸਾਬਤ ਨਹੀਂ ਹੋਏ ਹਨ ਅਤੇ ਵਾਸ਼ਿੰਗਟਨ ਡੀਸੀ 'ਚ ਸਥਿਤ ਭਾਰਤੀ ਦੂਤਾਵਾਸ ਨੇ ਟਿੱਪਣੀ ਲਈ ਬੇਨਤੀ ਦਾ ਜਵਾਬ ਨਹੀਂ ਦਿੱਤਾ ਹੈ। ਨਿੱਜਰ ਨੂੰ ਅਠਾਰਾਂ ਜੂਨ ਦੋ ਹਜ਼ਾਰ ਤੇਈ ਨੂੰ ਸਰੀ ਦੇ ਇੱਕ ਗੁਰਦੁਆਰੇ ਦੇ ਬਾਹਰ ਕਤਲ ਕਰ ਦਿੱਤਾ ਗਿਆ ਸੀਗਾ। ਇਸ ਮਾਮਲੇ ਵਿੱਚ ਚਾਰ ਭਾਰਤੀ ਨਾਗਰਿਕਾਂ ਤੇ ਪਹਿਲੇ ਦਰਜੇ ਦੇ ਕਤਲ ਅਤੇ ਕਤਲ ਦੀ ਸਾਜ਼ਿਸ਼ ਰਚਣ ਦੇ ਦੋਸ਼ ਲਗਾਏ ਗਏ ਨੇ। ਅਮਰੀਕੀ ਅਧਿਕਾਰੀਆਂ ਨੇ ਫਿਰ ਪਿਛਲੇ ਨਵੰਬਰ 'ਚ ਐਲਾਨ ਕੀਤਾ ਸੀ ਕਿ ਨਿਊਯਾਰਕ 'ਚ ਗੁਰਪਤਵੰਤ ਸਿੰਘ ਪੰਨੂ ਦੀ ਕਥਿਤ ਕਤਲ ਦੀ ਸਾਜ਼ਿਸ਼ ਨੂੰ ਨਾਕਾਮ ਕਰਨ ਤੋਂ ਬਾਅਦ ਇੱਕ ਭਾਰਤੀ ਨਾਗਰਿਕ ਨਿਖਿਲ ਗੁਪਤਾ ਨੂੰ ਚਾਰਜ ਕੀਤਾ ਗਿਆ ਹੈ। ਪੰਨੂ ਵੱਲੋਂ ਦਾਇਰ ਕੀਤੇ ਗਏ ਤਾਜ਼ਾ ਮੁਕੱਦਮੇ 'ਚ ਕਿਹਾ ਗਿਆ ਹੈ ਕਿ ਬੰਦੂਕਧਾਰੀਆਂ ਨੇ ਨਿੱਜਰ ਤੇ ਨੇੜਿਓਂ ਕੀਤੇ ਹਮਲੇ 'ਚ ਚੌਂਤੀ ਗੋਲੀਆਂ ਮਾਰੀਆਂ ਸਨ ਅਤੇ ਨਿੱਜਰ ਦੀ ਖੂਨ 'ਚ ਲੱਥਪੱਥ ਲਾਸ਼ ਦਾ ਇੱਕ ਵੀਡੀਓ ਨਿਖਿਲ ਗੁਪਤਾ ਨੂੰ ਪੰਨੂ ਦੇ ਕਤਲ ਦੀ ਸਾਜ਼ਿਸ਼ 'ਚ ਅੱਗੇ ਵਧਣ ਦੇ ਸੰਦੇਸ਼ ਵਜੋਂ ਭੇਜਿਆ ਗਿਆ ਸੀ। ਪੰਨੂ ਦੇ ਵਕੀਲ ਮੈਥਿਊ ਬੌਰਡਨ ਨੇ ਇੱਕ ਵੀਡੀਓ ਕਾਲ 'ਚ ਕਿਹਾ, ਉਹ ਮਿਸਟਰ ਨਿੱਜਰ ਨੂੰ ਮਾਰਨ 'ਚ ਸਫਲ ਰਹੇ ਤੇ ਇਹੀ ਚੀਜ਼ ਮਿਸਟਰ ਪੰਨੂ ਨਾਲ ਵਾਪਰ ਜਾਂਦੀ, ਪਰ ਹੋਇਆ ਇਹ ਕਿ ਗੁਪਤਾ ਨੇ ਜਿਹੜੇ ਬੰਦੇ ਨੂੰ ਇਸ ਕੰਮ ਦੀ ਸੁਪਾਰੀ ਦੇਣ ਦੀ ਕੋਸ਼ਿਸ਼ ਕੀਤੀ, ਉਹ ਅਮਰੀਕਾ ਦਾ ਅੰਡਰ ਕਵਰ ਏਜੰਟ ਨਿਕਲਿਆ। ਅਦਾਲਤੀ ਦਸਤਾਵੇਜ਼ਾਂ 'ਚ ਕਿਹਾ ਗਿਆ ਹੈ ਕਿ ਗੁਪਤਾ ਨੇ ਅੰਡਰ ਕਵਰ ਏਜੰਟ ਨੂੰ ਹਦਾਇਤ ਦਿੱਤੀ ਸੀ ਕਿ ਜੇ ਪਲਾਨ ਕੀਤੇ ਹਮਲੇ ਦੌਰਾਨ ਪੰਨੂ ਇਕੱਲਾ ਨਹੀਂ ਹੁੰਦਾ ਤਾਂ ਉੱਥੇ ਮੌਜੂਦ ਸਾਰਿਆਂ ਨੂੰ ਗੋਲੀ ਮਾਰ ਦਿੱਤੀ ਜਾਵੇ। ਨਿਖਿਲ ਗੁਪਤਾ ਨੇ ਦੋਸ਼ ਸਵੀਕਾਰ ਨਹੀਂ ਕੀਤੇ। ਭਾਰਤ ਦਾ ਕਹਿਣਾ ਹੈ ਕਿ ਉਸ ਨੇ ਅਮਰੀਕੀ ਅਧਿਕਾਰੀਆਂ ਵੱਲੋਂ ਸੂਚਿਤ ਕੀਤੇ ਜਾਣ ਤੋਂ ਬਾਅਦ ਪੰਨੂ ਮਾਮਲੇ ਦੀ ਉੱਚ ਪੱਧਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਯੂ ਐਸ ਫੈਡਰਲ ਰਿਜ਼ਰਵ ਨੇ ਬੁੱਧਵਾਰ ਦੇਰ ਰਾਤ ਵਿਆਜ ਦਰਾਂ ਦੇ ਵਿੱਚ ਪੰਜਾਹ ਬੇਸਿਸ ਪੁਆਇੰਟ ਦੀ ਕਟੌਤੀ ਦਾ ਐਲਾਨ ਕੀਤਾ ਹੈ। ਦੋ ਹਜ਼ਾਰ ਵੀਹ ਦੀ ਕਰੋਨਾ ਮਹਾਮਾਰੀ ਤੋਂ ਬਾਅਦ ਇਹ ਪਹਿਲੀ ਵਾਰ ਹੈ ਜਦੋਂ ਅਮਰੀਕੀ ਫੈਡ ਨੇ ਵਿਆਜ ਦਰਾਂ 'ਚ ਕਟੌਤੀ ਕਰਨ ਦਾ ਫੈਸਲਾ ਕੀਤਾ ਹੈ। ਅਮਰੀਕੀ ਫੈਡ ਦਾ ਇਹ ਫੈਸਲਾ ਬਾਜ਼ਾਰ ਮਾਹਿਰਾਂ ਦੀਆਂ ਉਮੀਦਾਂ ਦੇ ਉਲਟ ਦੱਸਿਆ ਜਾ ਰਿਹਾ ਹੈ। ਦਰਅਸਲ ਮਾਹਿਰਾਂ ਨੇ ਉਮੀਦ ਜਤਾਈ ਸੀ ਕਿ ਫੈਡ ਵਿਆਜ ਦਰਾਂ ਦੇ ਵਿੱਚ ਪੱਚੀ ਆਧਾਰ ਅੰਕਾਂ ਦੀ ਕਟੌਤੀ ਕਰ ਸਕਦਾ ਹੈ। ਯੂ ਐਸ ਫੈਡਰਲ ਰਿਜ਼ਰਵ ਨੇ ਇੱਕ ਸਾਲ ਤੋਂ ਵੱਧ ਸਮੇਂ ਲਈ ਆਪਣੀ ਨੀਤੀਗਤ ਦਰ ਨੂੰ ਪੰਜ ਪੁਆਇੰਟ ਪੱਚੀ ਤੋਂ ਪੰਜ ਪੁਆਇੰਟ ਪੰਜਾਹ ਫੀਸਦ ਦੀ ਰੇਂਜ ਦੇ ਵਿੱਚ ਰੱਖਿਆ ਸੀ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਦੁਨੀਆ ਦੇ ਕਈ ਦੇਸ਼ਾਂ 'ਚ ਵਿਆਜ ਦਰਾਂ 'ਚ ਕਟੌਤੀ ਦੀਆਂ ਖਬਰਾਂ ਆ ਰਹੀਆਂ ਨੇ। ਬ੍ਰਿਟੇਨ, ਮੈਕਸੀਕੋ, ਸਵੀਡਨ ਅਤੇ ਕੈਨੇਡਾ ਸਮੇਤ ਕਈ ਦੇਸ਼ ਪਹਿਲਾਂ ਹੀ ਵਿਆਜ 'ਚ ਕਟੌਤੀ ਦਾ ਐਲਾਨ ਕਰ ਚੁੱਕੇ ਨੇ। ਦਰਅਸਲ ਜ਼ਿਆਦਾਤਰ ਬਾਜ਼ਾਰ ਮਾਹਿਰਾਂ ਦਾ ਮੰਨਣਾ ਸੀ ਕਿ ਫੈਡਰਲ ਰਿਜ਼ਰਵ ਵਿਆਜ ਦਰਾਂ ਨੂੰ ਪੱਚੀ ਆਧਾਰ ਅੰਕ ਘਟਾ ਦੇਵੇਗੀ। ਇਸ ਵਿੱਚ ਪੰਜਾਹ ਆਧਾਰ ਅੰਕਾਂ ਦੀ ਕਟੌਤੀ ਕਰਨ ਦਾ ਫੈਸਲਾ ਆਇਆ ਹੈ। ਅਮਰੀਕੀ ਫੈਡਰਲ ਰਿਜ਼ਰਵ ਦੇ ਇਸ ਫੈਸਲੇ ਤੋਂ ਬਾਅਦ ਹੁਣ ਸਭ ਦੀਆਂ ਨਜ਼ਰਾਂ ਭਾਰਤੀ ਰਿਜ਼ਰਵ ਬੈਂਕ ਤੇ ਟਿਕੀਆਂ ਹੋਈਆਂ ਨੇ। ਪਰ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਆਰ ਬੀ ਆਈ ਨੇ ਅੱਠ ਵਾਰ ਆਪਣੀ ਰੈਪੋ ਰੇਟ 'ਚ ਕੋਈ ਬਦਲਾਅ ਨਹੀਂ ਕੀਤਾ। ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ ਅਮਰੀਕੀ ਫੈਡਰਲ ਰਿਜ਼ਰਵ ਦੁਆਰਾ ਵਿਆਜ ਦਰਾਂ 'ਚ ਕਟੌਤੀ ਦੀ ਆਲੋਚਨਾ ਕੀਤੀ ਹੈ। ਉਹਨਾਂ ਕਿਹਾ ਕਿ ਇਹ ਬਹੁਤ ਵੱਡੀ ਕਟੌਤੀ ਹੈ। ਟਰੰਪ ਨੇ ਕਿਹਾ ਕਿ ਜੇ ਇਹ ਮੰਨ ਵੀ ਲਵਾਂ ਕਿ ਫੈਡਰਲ ਰਿਜ਼ਰਵ ਰਾਜਨੀਤੀ ਨਹੀਂ ਕਰ ਰਿਹਾ ਹੈ, ਤਾਂ ਇਸ ਫੈਸਲੇ ਨਾਲ ਅਰਥ ਵਿਵਸਥਾ ਨੂੰ ਬਹੁਤ ਨੁਕਸਾਨ ਹੋਵੇਗਾ। ਡੋਨਲਡ ਟਰੰਪ ਨੇ ਅੱਗੇ ਕਿਹਾ ਕਿ ਫੈਡਰਲ ਰਿਜ਼ਰਵ ਰਾਜਨੀਤੀ ਕਰ ਰਿਹਾ ਹੈ, ਇਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਆਰਥਿਕਤਾ ਬਹੁਤ ਖਰਾਬ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.